ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਨਿਸਾਰਾਂ ਦਾ ਤੀਸਰਾ ਭਾਗ। ਬਾਬੇ ਦੀ ਬਰਸੀ ਵਾਲੇ ਦਿਨ ਭਰਪੂਰ ਆਪਣੇ ਘਰ ਪ੍ਰਾਹੁਣਿਆਂ ਦੀ ਸੇਵਾ ਵਿੱਚ ਰੁੱਝਿਆ ਹੋਇਆ ਸੀ। ਉਸ ਦੇ ਆਪਣੇ ਪਿੰਡ ਦੋ ਪ੍ਰਾਹੁਣੇ ਆਏ ਹੋਏ ਸਨ ਤੇ ਅੱਧੇ ਬਹੁਤਾ ਉਹ ਆਪਣੇ ਨਾਲ ਪਟਿਆਲਿਓਂ ਆਈਆਂ ਤਿੰਨ ਕੁੜੀਆਂ ਦਾ ਖ਼ਿਆਲ ਰੱਖ ਰਿਹਾ ਸੀ। ਬਾਬਾ ਜੀ ਦਾ ਨਾਂ ਪੈਪਸੂ ਵਿੱਚ ਤਾਂ ਦੂਰ-ਦੂਰ ਤੱਕ ਮਸ਼ਹੂਰ ਸੀ। ਦੂਜੀ ਬਰਸੀ 'ਤੇ ਪੰਜਾਬ ਵੱਲੋਂ ਵੀ ਦੋ ਪ੍ਰਸਿੱਧ ਲੀਡਰ ਆਏ ਹੋਏ ਸਨ। ਖ਼ਿਆਲ ਸੀ, ਐਤਕੀਂ ਬਰਸੀ ਕਾਫ਼ੀ ਧੂਮ-ਧਾਮ ਨਾਲ ਹੋਵੇਗੀ। ਪਟਿਆਲੇ ਦੀ ਇੱਕ ਕੁੜੀ ਭਰਪੂਰ ਦੀਆਂ ਗੱਲਾਂ ਰਾਹੀਂ ਚਰਨ ਨੂੰ ਥੋੜ੍ਹਾ-ਬਹੁਤ ਜਾਣ ਗਈ ਸੀ। ਅਸਲ ਵਿੱਚ ਭਰਪੂਰ ਨੇ ਚਰਨ ਦੀ ਪਿਆਰ ਕਹਾਣੀ ਉਸ ਨੂੰ ਦੱਸ ਦਿੱਤੀ ਸੀ। ਉਹ ਚਰਨ ਤੇ ਰਾਜ ਦੋਹਾਂ ਨੂੰ ਦੇਖਣਾ ਚਾਹੁੰਦੀ ਸੀ। ਉਸ ਆਪਣੇ ਸਾਥ ਲਈ ਦੋ ਹੋਰ ਕੁੜੀਆਂ ਨੂੰ ਵੀ ਤਿਆਰ ਕਰ ਲਿਆ। ਰੋਟੀ ਖਾਣ ਪਿੱਛੋਂ ਸ਼ੀਲਾ ਨੇ ਭਰਪੂਰ ਨੂੰ ਕਿਹਾ, "ਤੁਹਾਡਾ ਚਰਨ ਤਾਂ ਆਇਆ ਨਾ?" ਉਹ ਕੁਰਸੀ 'ਤੇ ਬੈਠੀ ਥੋੜ੍ਹਾ ਅਕੇਵਾਂ ਪ੍ਰਤੀਤ ਕਰ ਰਹੀ ਸੀ। "ਬੱਸ ਹੁਣੇ ਆਇਆ। ਉਹ ਲੰਗਰ ਖੁੱਲ੍ਹਾ ਹੋਣ ਕਰਕੇ ਦੂਰੋਂ ਨੇੜਿਓਂ ਆਏ ਸਾਥੀਆਂ ਨੂੰ ਅੰਨ-ਪਾਣੀ ਛਕਾ ਰਿਹਾ ਹੈ। ਉੱਧਰੋਂ ਵਿਹਲਾ ਹੁੰਦਾ ਹੀ ਆ ਜਾਵੇਗਾ। ਤੇ ਰਾਜ?" "ਉਹਦੀ ਬਾਬਤ ਮੈਂ ਕੁਝ ਨਹੀਂ ਕਹਿ ਸਕਦਾ।" ਭਰਪੂਰ ਥੋੜ੍ਹਾ ਮੁਸਕਰਾ ਪਿਆ। "ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਇੱਥੇ ਹੈ ਕਿ ਸਹੁਰੀਂ। ਜੇ ਇੱਥੇ ਹੋਈ ਤਾਂ ਸ਼ਾਇਦ ਜਲਸੇ ਵਿੱਚ ਆ ਹੀ ਜਾਵੇ, ਪਰ ਆਸ ਘੱਟ ਹੈ।" ਤਿੰਨੇ ਕੁੜੀਆਂ ਅਤੇ ਭਰਪੂਰ ਆਪਣੇ ਚੁਬਾਰੇ ਵਿੱਚ ਚਰਨ ਨੂੰ ਉਡੀਕ ਰਹੇ ਸਨ। ਦੋ ਕੁੜੀਆਂ ਰਾਤ ਦੇ ਵਿਛੇ ਬਿਸਤਰੇ 'ਤੇ ਆਰਾਮ ਕਰ ਰਹੀਆਂ ਸਨ ਤੇ ਰਜਾਈ ਉਹਨਾਂ ਲੱਕ ਤੱਕ ਖਿੱਚੀ ਹੋਈ ਸੀ। ਸੋਵੀਅਤ ਯੂਨੀਅਨ ਦੀਆਂ ਤਸਵੀਰਾਂ ਦੇਖਣ ਵਿੱਚ ਮਗਨ ਸਨ। ਉਹਨਾਂ ਭਰਪੂਰ ਤੇ ਸ਼ੀਲਾ ਦੀ ਗੱਲਬਾਤ ਨਹੀਂ ਸੁਣੀ ਸੀ। "ਲਾਈਫ਼ ਤਾਂ ਐ ਐ, ਹੈ ਨਾ?" ਇੱਕ ਕੁੜੀ ਨੇ ਤਸਵੀਰ ਵਿੱਚ ਨੱਚਦੇ ਜੋੜਿਆਂ ਨੂੰ ਤੱਕ ਕੇ ਆਖਿਆ। "ਲਾਈਫ਼ ਪਤਾ ਨਹੀਂ ਕਿੰਨੀ ਕੁਰਬਾਨੀ ਨਾਲ ਬਣੀ ਐ।" ਕੁਰਸੀ 'ਤੇ ਬੈਠੀ ਸ਼ੀਲਾ ਨੇ ਤੁੜਕਦਿਆਂ ਕਿਹਾ। "ਕੁਰਬਾਨੀ ਸਾਡੇ ਕੋਲੋਂ ਨਹੀਂ ਹੋਣੀ, ਫਿਰ ਮੂੰਹ ਧੋ ਛੱਡ ਚਪੇੜ ਖਾਣ ਲਈ।" ਭਰਪੂਰ ਉੱਤੇ ਐ ਜੀ। ਪੌੜੀਆਂ ਵਿੱਚੋਂ ਅਚਾਨਕ ਆਵਾਜ਼ ਨਾਲ ਸ਼ੀਲਾ ਝਿਜਕ ਗਈ। "ਉੱਤੇ ਹੀ ਐ ਸਰਦਾਰਾ, ਤੇ ਤੈਨੂੰ ਉਡੀਕਦੇ ਅੱਕੇ ਪਏ ਆਂ।" ਭਰਪੂਰ ਨੇ ਚੁਬਾਰੇ ਦੇ ਬਾਰ ਵੱਲ ਨੂੰ ਆਉਂਦਿਆਂ ਉੱਤਰ ਦਿੱਤਾ। "ਲਓ ਜੀ, ਇਹ ਸਾਡੇ ਹੀਰੋ ਚਰਨ।" ਸ਼ੀਲਾ ਹੱਥ ਜੋੜ ਕੇ ਉੱਠ ਖਲੋਤੀ ਅਤੇ ਦੂਜੀਆਂ ਕੁੜੀਆਂ ਉੱਠ ਕੇ ਬਹਿ ਗਈਆਂ। ਸਾਰਿਆਂ ਨੇ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਈ। ਇੱਕ ਤਰ੍ਹਾਂ ਸਾਰੇ ਚਿਹਰੇ ਖਿੜ ਗਏ। ਭਰਪੂਰ ਦੇ ਚੁਬਾਰੇ ਨੇ ਇਸ ਤਰ੍ਹਾਂ ਜਵਾਨ, ਹਸੀਨ ਅਤੇ ਭਰਿਆ-ਭਰਿਆ ਇਕੱਠ ਕਦੇ ਨਹੀਂ ਵੇਖਿਆ ਸੀ। ਚਰਨ ਨੂੰ ਕੁਰਸੀ ਵਾਲੀ ਕੁੜੀ ਦਾ ਸਾਂਵਲਾ ਰੰਗ ਬੜਾ ਪਿਆਰਾ ਲੱਗਾ। ਉਸ ਦੇ ਨਕਸ਼ ਆਪਣੀ ਥਾਂ ਅਲੱਗ ਖਿੱਚ ਰੱਖਦੇ ਸਨ। ਭਰਪੂਰ ਨੇ ਸ਼ੀਲਾ ਨੂੰ ਕੁਰਸੀ ਛੱਡ ਦੇਣ ਲਈ ਇਸ਼ਾਰਾ ਕੀਤਾ। ਉਹ ਮੰਜੇ 'ਤੇ ਆਪਣੀਆਂ ਸਹੇਲੀਆਂ ਕੋਲ ਬਹਿ ਗਈ।
ਭਰਪੂਰ ਨੇ ਜਾਣ-ਪਛਾਣ ਕਰਾਉਂਦਿਆਂ ਕਿਹਾ, "ਇਹ ਹਨ ਸ੍ਰੀ ਸ਼ੀਲਾ, ਪਟਿਆਲੇ ਦੇ ਇੱਕ ਮਸ਼ਹੂਰ ਬੈਰਿਸਟਰ ਦੀ ਸਾਹਿਬਜ਼ਾਦੀ। ਬੜੇ ਪ੍ਰੋਗਰੈਸਿਵ ਖ਼ਿਆਲ ਹਨ। ਕੁੜੀਆਂ ਦੀ ਸਟੂਡੈਂਟ ਫੈਡਰੇਸ਼ਨ ਲਈ ਅੱਜ-ਕੱਲ੍ਹ ਬੜੀ ਕਾਮਯਾਬ ਕੋਸ਼ਿਸ਼ ਵਿੱਚ ਹਨ।" ਫਿਰ ਉਸ ਸ਼ੀਲਾ ਨੂੰ ਸੰਬੋਧਨ ਕਰਦਿਆਂ ਆਖਿਆ, "ਇਹਨਾਂ ਭੈਣਾਂ ਬਾਰੇ ਤੁਸੀਂ ਚੰਗੀ ਤਰ੍ਹਾਂ ਦੱਸ ਸਕੋਗੇ।" ਸ਼ੀਲਾ ਨੇ ਮੁਸਕਰਾਉਂਦਿਆਂ ਕੁੜੀਆਂ ਵੱਲ ਮੂੰਹ ਘੁਮਾਇਆ। "ਇਹਨਾਂ ਦਾ ਨਾਂ ਏ ਬਲਵਿੰਦਰ, ਪਰ ਅਸੀਂ ਪਿਆਰ ਨਾਲ ਬਾਲੀ ਆਖਦੀਆਂ ਹਾਂ। ਪਿਓ ਪੱਕਾ ਕਾਂਗਰਸੀ ਤੇ ਬਾਲੀ ਦਿਨੋਂ-ਦਿਨ ਅਗਾਂਹਵਧੂ ਹੋ ਰਹੀ ਹੈ। ਬੜੀ ਖੁਸ਼ੀ ਦੀ ਗੱਲ ਹੈ।" ਚਰਨ ਨੇ ਸਰਸਰੀ ਪ੍ਰਸ਼ੰਸਾ ਕੀਤੀ, ਪਰ ਕੁੜੀ ਚੇਪਰ ਗਈ। "ਇਹਨਾਂ ਦਾ ਪੂਰਾ ਨਾਂ ਹੈ ਤੇਜਵੰਤ ਕੌਰ, ਪਰ ਕਾਲਜ ਵਿੱਚ ਤੇਜੀ ਕਹਿ ਕੇ ਕਿਸੇ ਤੋਂ ਪੁੱਛ ਲਵੋ। ਨਾਂ ਤੇਜੀ ਹੈ, ਪਰ ਹੈਗੀ ਬਹੁਤ ਲੇਜ਼ੀ। ਪਿਓ ਢੇਰ ਜਾਇਦਾਦ ਦਾ ਮਾਲਕ ਹੈ। ਅਸੀਂ ਥਰਡ ਈਅਰ ਵਿੱਚ ਹਾਂ।" ਸ਼ੀਲਾ ਨੇ ਵੀ ਆਪਣੇ ਆਪ ਨੂੰ ਅੱਧਿਆ ਰਜਾਈ ਵਿੱਚ ਲੁਕੋ ਲਿਆ। "ਤੇਜਵੰਤ ਦੇ ਤੁਸਾਂ ਖ਼ਿਆਲ ਨਹੀਂ ਦੱਸੇ?" ਚਰਨ ਨੇ ਕੁੜੀ ਦੇ ਚਿਹਰੇ ਨੂੰ ਇੱਕ ਪਲ ਤਾੜਿਆ। "ਭਾਜੀ, ਮੇਰਾ ਕੋਈ ਖ਼ਿਆਲ ਨਹੀਂ।" ਤੇਜੀ ਨੇ ਹੱਥ ਜੋੜਦਿਆਂ ਇੱਕ ਤਰ੍ਹਾਂ ਮੂੰਹ ਬਣਾ ਲਿਆ। ਸਾਰਿਆਂ ਦਾ ਹਾਸਾ ਨਿਕਲ ਗਿਆ, ਪਰ ਚਰਨ ਸੰਜੀਦਗੀ ਨਾਲ ਤਿੰਨ ਵਾਰ ਹੱਥ 'ਤੇ ਹੱਥ ਮਾਰਿਆ। "ਕਿੰਨੇ ਖੁਸ਼ਕਿਸਮਤ ਹੋਣਗੇ ਉਹ ਲੋਕੀਂ, ਜਿਨ੍ਹਾਂ ਦੇ ਅੱਜ ਕੋਈ ਖ਼ਿਆਲ ਹੀ ਨਹੀਂ।" ਭਰਪੂਰ ਤੇ ਸ਼ੀਲਾ ਸੋਚਣ ਲਈ ਮਜਬੂਰ ਹੋ ਗਏ ਕਿ ਚਰਨ ਨੇ ਆਪਣੇ ਆਖਣ ਵਿੱਚ ਚੋਟ ਮਾਰੀ ਜਾਂ ਠੀਕ ਗੰਭੀਰਤਾ ਨਾਲ ਕਿਹਾ ਹੈ। ਸ਼ੀਲਾ ਨੇ ਜਾਣ ਕੇ ਛੇੜਨ ਦੀ ਨੀਅਤ ਨਾਲ ਆਖਿਆ, "ਜਿਹਦੇ ਅੱਜ ਕੋਈ ਖ਼ਿਆਲ ਨਹੀਂ, ਉਹ ਹੋਰ ਕੁਝ ਭਾਵੇਂ ਹੋਵੇ, ਪਰ ਇਨਸਾਨ ਜ਼ਰੂਰ ਨਹੀਂ ਹੋ ਸਕਦਾ।" "ਸ਼ੀਲੀ, ਸ਼ਟ ਅੱਪ।" ਤੇਜੀ ਦੀ ਇੱਕਦਮ ਸੁਸਤੀ ਲਹਿ ਗਈ। "ਤੈਨੂੰ ਥੋੜ੍ਹਾ ਤਿੱਖਾ ਕਰਨ ਲਈ ਚੋਭ ਜ਼ਰੂਰੀ ਸੀ। ਚੰਗਾ ਖਾ ਛੱਡਣਾ, ਪਹਿਨ ਲੈਣਾ ਹੀ ਜ਼ਿੰਦਗੀ ਨਹੀਂ। ਅੱਜ ਡੋਲਦੇ ਹਾਲਾਤ ਵਿੱਚ ਸਮੁੱਝੀ ਸੂਝ ਹੋਣੀ ਬਹੁਤ ਜ਼ਰੂਰੀ ਹੈ।" ਸ਼ੀਲਾ ਨੇ ਤੇਜੀ ਦੇ ਦਿਮਾਗ਼ ਵਿੱਚ ਮੱਲੋ-ਮੱਲੀ ਘਸੋੜ ਦੇਣ ਵਾਲੀ ਗੱਲ ਕੀਤੀ। "ਮੇਰਾ ਮਤਲਬ ਸੀ, ਕੋਈ ਖ਼ਿਆਲ ਨਾ ਹੋਣ ਨਾਲ ਇਨਸਾਨ ਕਿੰਨਾ ਸੁਖਾਲਾ ਹੁੰਦਾ ਏ।" ਚਰਨ ਨੇ ਵਿਚਕਾਰੋਂ ਸਹਿਜ ਨਾਲ ਕਿਹਾ। "ਬਿਲਕੁਲ ਠੀਕ ਭਾਜੀ।" ਤੇਜੀ ਮਚਲ ਗਈ, ਕਿਉਂਕਿ ਉਸ ਦੇ ਭਾਵਾਂ ਦੀ ਇੱਕ ਤਰ੍ਹਾਂ ਪ੍ਰੌੜਤਾ ਹੋ ਗਈ ਸੀ। "ਜ਼ਿੰਮੇਵਾਰੀਆਂ ਵਿੱਚ ਅੱਕ ਗਿਆ ਜਾਪਦਾ ਏਂ?" ਭਰਪੂਰ ਚਰਨ ਨੂੰ ਕਹਿ ਕੇ ਸ਼ੀਲਾ ਹੋਰਾਂ ਵੱਲ ਦੇਖਣ ਲੱਗ ਪਿਆ। ਸ਼ੀਲਾ ਨੇ ਆਪਣੀ ਤਰ੍ਹਾਂ ਦੇ ਇਸ਼ਾਰੇ ਵਿੱਚ ਉਸ ਨੂੰ ਕੁਝ ਹੋਰ ਸਮਝਾ ਦਿੱਤਾ। "ਤੇਰਾ ਕੀ ਖ਼ਿਆਲ ਹੈ, ਜ਼ਿੰਮੇਵਾਰੀਆਂ ਦਾ ਬੋਝ ਨਹੀਂ ਹੁੰਦਾ? ਅੱਛਾ, ਹੁਣ ਤੂੰ ਅੱਧੇ ਘੰਟੇ ਲਈ ਦਿਮਾਗ਼ ਤੋਂ ਜ਼ਿੰਮੇਵਾਰੀਆਂ ਲਾਹ ਦੇ। ਹੌਲਾ-ਫੁੱਲ ਹੋ ਕੇ ਇਹ ਦੱਸ, ਸਰਦਾਰਨੀ ਆਈ ਹੈ ਕਿ ਨਹੀਂ?" ਭਰਪੂਰ ਦੀ ਗੱਲ 'ਤੇ ਕੁੜੀਆਂ ਹੱਸ ਪਈਆਂ। ਸ਼ੀਲਾ ਨੇ ਰਜਾਈ ਹੇਠਾਂ ਬਾਲੀ ਦੀ ਚੂੰਡੀ ਭਰ ਲਈ। ਉਸ ਦੀ ਮਸਾਂ ਚੀਕ ਨਿਕਲਦੀ-ਨਿਕਲਦੀ ਬਚੀ ਸੀ। ਕੁੜੀਆਂ ਦੀ ਦਿਲਚਸਪੀ ਜਾਗ ਪਈ। ਚਰਨ ਨੇ ਵੀ ਸਮਝ ਲਿਆ, ਭਰਪੂਰ ਛੇੜ-ਛਾੜ 'ਤੇ ਉਤਰ ਆਇਆ। ਚਰਨ ਵੀ ਉਸ ਨੂੰ ਸ਼ੀਲਾ ਬਾਬਤ ਕਹਿ ਦੇਣਾ ਚਾਹੁੰਦਾ ਸੀ, ਪਰ ਉਸ ਮਨ ਨੂੰ ਰੋਕ ਲਿਆ।
ਬੀ.ਏ. 'ਚ ਪੜ੍ਹਦੇ ਸਿਆਣੇ ਮੁੰਡੇ ਨੇ ਕੀ ਸੋਹਣਾ ਸਵਾਲ ਕੀਤਾ ਏ।" ਚਰਨ ਨੇ ਆਪਣੀ ਬਣੀ ਆਈ ਰਹੀ ਸੰਜੀਦਗੀ ਵਿੱਚੋਂ ਭਰਪੂਰ ਨੂੰ ਹਲੂਣਿਆ। ਉਹ ਥੋੜ੍ਹਾ ਜਿਹਾ ਹੋਰ ਹੋ ਕੇ ਰਹਿ ਗਿਆ। ਸਾਰੇ ਇੱਕ ਮਿੰਟ ਲਈ ਚੁੱਪ ਹੋ ਗਏ। "ਬਾਬਾ ਜੀ ਦੀ ਬਰਸੀ ਵਿੱਚ ਸਾਡਾ ਇਹ ਵੀ ਪ੍ਰੋਗਰਾਮ ਸੀ ਕਿ ਤੁਹਾਡੇ ਕੋਲੋਂ ਕੁਝ ਜਾਣੀਏ।" ਸ਼ੀਲਾ ਨੇ ਚੁੱਪ ਨੂੰ ਤੋੜਿਆ। ਉਹ ਕੁਝ ਕਹਿ ਦੇਣ 'ਤੇ ਵੀ ਆਪਣੇ ਦਿਲੀ ਭਾਵ ਨਾ ਕਹਿ ਸਕੀ, ਪਰ ਚਰਨ ਸਮਝ ਗਿਆ ਸ਼ੀਲਾ ਕੀ ਚਾਹੁੰਦੀ ਹੈ। "ਤੁਸੀਂ ਸਾਰੇ ਬੀ.ਏ. ਦੇ ਸਟੂਡੈਂਟ ਤੇ ਮੈਂ ਸਿਰਫ਼ ਮੈਟ੍ਰਿਕ। ਪੇਂਡੂ ਤੇ ਸ਼ਹਿਰੀ ਦੇ ਫ਼ਰਕ ਨਾਲ ਮੈਂ ਤੁਹਾਨੂੰ ਗੱਲ ਸਮਝਾਵਾਂ, ਹਾਸੋਹੀਣਾ ਨਾ ਹੋਵੋਗੇ ਤਾਂ ਕੀ ਹੋਵੇਗਾ? ਜਿਹੜੀਆਂ ਜਮਾਤਾਂ ਤੂੰ ਪਾਸ ਕੀਤੀਆਂ ਏ ਨਾ, ਉਹ ਅਸਾਂ ਨਹੀਂ ਪੜ੍ਹੀਆਂ। ਇਸੇ ਲਈ ਸਰਦਾਰ ਨੂੰ ਬੇਨਤੀ ਕੀਤੀ ਸੀ।" ਭਰਪੂਰ ਕਹਿਣੋਂ ਨਾ ਰੁਕ ਸਕਿਆ। ਕੁੜੀਆਂ ਫਿਰ ਦੂਜੀ ਵਾਰ ਹੱਸ ਪਈਆਂ। ਐਤਕੀਂ ਚਰਨ ਦੀ ਗੰਭੀਰਤਾ ਵੀ ਟੁੱਟ ਗਈ ਤੇ ਹਾਸੇ ਨੇ ਉਸ ਦੇ ਚਿਹਰੇ 'ਤੇ ਜਵਾਨ ਰੋਹ ਲੈ ਆਂਦੀ। "ਅਵੇਰੇ ਸਵੇਰੇ ਸਭ ਇਸ ਇਮਤਿਹਾਨ ਵਿੱਚੋਂ ਲੰਘਦੇ ਐ। ਜਿਨ੍ਹਾਂ ਨਹੀਂ ਦਿੱਤਾ, ਉਹ ਤਿਆਰੀ ਕਰ ਰਹੇ।" ਚਰਨ ਨੇ ਵੀ ਸਿਆਣਪ ਨਾਲ ਟਕਾ ਦਿੱਤਾ, ਜਿਸ ਨੂੰ ਸ਼ੀਲਾ ਤੇ ਭਰਪੂਰ ਨੇ ਚੰਗੀ ਤਰ੍ਹਾਂ ਇਸ਼ਾਰਿਆਂ ਵਿੱਚ ਸਮਝ ਲਿਆ। "ਲਓ ਭਾਜੀ, ਹਰਜ ਕੀ ਐ ਦੱਸਣ ਵਿੱਚ?" ਤੇਜੀ ਆਪਣੇ ਮਨ ਦੇ ਵੇਗ ਵਿੱਚੋਂ ਆਖ ਗਈ। "ਕੀ ਦੱਸਣ ਵਿੱਚ? ਮੈਂ 'ਕੀ' ਦਾ ਮਤਲਬ ਨਹੀਂ ਸਮਝਿਆ। ਤੁਹਾਡਾ ਇਸ ਤੋਂ ਕੀ ਭਾਵ ਹੈ?" ਚਰਨ ਨੇ ਉਹਨਾਂ ਦੇ ਸਵਾਲ ਦੀ ਉਹਨਾਂ ਤੋਂ ਹੀ ਵਿਆਖਿਆ ਮੰਗ ਲਈ। "ਮੈਂ ਦੱਸਦਾ ਹਾਂ।" ਭਰਪੂਰ ਨੇ ਜਾਣ ਲਿਆ ਸੀ, ਕੋਈ ਕੁੜੀ ਨਾ ਠੀਕ ਤਰ੍ਹਾਂ ਸਵਾਲ ਕਰ ਸਕਦੀ ਹੈ ਤੇ ਨਾ ਹੀ ਆਪਣਾ ਸਵਾਲ ਸਮਝਾ ਸਕਦੀ ਹੈ। ਪਿਆਰ ਦੀ ਜ਼ਿੰਦਗੀ ਵਿੱਚ ਅਹਿਮੀਅਤ ਅਤੇ ਸਭਾ ਦੇ ਸਿਧਾਂਤ ਦਾ ਇਸ ਬਾਰੇ ਆਪਣਾ ਨਜ਼ਰੀਆ। ਮੇਰਾ ਖ਼ਿਆਲ ਹੈ, ਇਸ ਬਾਰੇ ਤੂੰ ਮੇਰੇ ਨਾਲੋਂ ਚੰਗਾ ਜਾਣਦਾ ਏਂ। ਅਸੀਂ ਤੇਰੇ ਜ਼ਾਤੀ ਤਜਰਬੇ ਨੂੰ ਵਧੇਰੇ ਮੁੱਖ ਰੱਖਾਂਗੇ। ਤੁਸੀਂ ਜ਼ਾਤੀ ਤਜਰਬਾ ਕਰਕੇ ਵੇਖ ਸਕਦੇ ਹੋ।" ਚਰਨ ਦਾ ਉੱਤਰ ਬੇਦਲੀਲ ਹੋਣ ਕਰਕੇ ਹੌਲਾ ਸੀ। "ਇਹ ਗ਼ਲਤ ਹੈ ਚਰਨ ਭਾਜੀ। ਜੇ ਹਰ ਮਨੁੱਖ ਨੇ ਜ਼ਾਤੀ ਤਜਰਬੇ ਕਰਕੇ ਤਰੱਕੀ ਕਰਨੀ ਹੁੰਦੀ ਤਾਂ ਉਹ ਪੱਥਰ ਤੇ ਧਾਤ ਦੇ ਜ਼ਮਾਨੇ ਤੋਂ ਅਗਾਂਹ ਕਦੇ ਨਾ ਟੱਪ ਸਕਦਾ। ਸਾਡਾ ਇਤਿਹਾਸ ਤਜਰਬਿਆਂ ਦਾ ਨਿਚੋੜ ਹੈ।" ਸ਼ੀਲਾ ਬੜੇ ਕੰਮ ਦੀ ਗੱਲ ਕਹਿ ਗਈ ਸੀ। ਇਸ ਦੀ ਚਰਨ ਨੂੰ ਬਿਲਕੁਲ ਆਸ ਨਹੀਂ ਸੀ। "ਫਿਰ ਸਾਨੂੰ ਜ਼ਿੰਦਗੀ ਵਿੱਚ ਆਉਣ ਤੋਂ ਪਹਿਲਾਂ ਇਤਿਹਾਸ ਨੂੰ ਸਟੱਡੀ ਕਰਨਾ ਚਾਹੀਦਾ ਹੈ। ਇਤਿਹਾਸ ਪੜ੍ਹਨ ਨਾਲ ਅਸੀਂ ਕਿਸੇ ਖ਼ਾਸ ਵਾਤਾਵਰਣ ਦੇ ਵਿਰੋਧਾਂ ਨੂੰ ਵੀ ਇਗਨੋਰ ਨਹੀਂ ਕਰ ਸਕਦੇ। ਹਰ ਮਾਹੌਲ ਵਿੱਚ ਇੱਕੋ ਅਸੂਲ ਨਹੀਂ ਲਾਗੂ ਕੀਤਾ ਜਾਂਦਾ।" ਸ਼ੀਲਾ ਦੇ ਠੋਕ ਕੇ ਦਿੱਤੇ ਉੱਤਰ ਨੇ ਚਰਨ ਦੇ ਦਿਮਾਗ਼ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਸਮਝਿਆ, ਸ਼ੀਲਾ ਨੇ ਭਰਪੂਰ ਦੀ ਮਾਰਫ਼ਤ ਬਹੁਤ ਕੁਝ ਜਾਣ ਲਿਆ ਹੈ, ਸਟੱਡੀ ਕਰ ਲਿਆ ਹੈ। ਭਰਪੂਰ ਸ਼ੀਲਾ ਦੇ ਸਵਾਲਾਂ 'ਤੇ ਬੜਾ ਖੁਸ਼ ਹੋਇਆ। ਉਹ ਚਾਹੁੰਦਾ ਸੀ ਚਰਨ ਦੇ ਦਿਲ ਸ਼ੀਲਾ ਦੀ ਅਹਿਮੀਅਤ ਵਧ ਜਾਵੇ। "ਤੂੰ ਭੈਣ ਕਿਉਂ ਕੋਈ ਗੱਲ ਨਹੀਂ ਕਰਦੀ?" ਚਰਨ ਨੇ ਬਿਲਕੁਲ ਖ਼ਾਮੋਸ਼ ਬਾਲੀ ਨੂੰ ਉਸ ਦੀ ਗੰਭੀਰਤਾ ਵਿੱਚੋਂ ਜਗਾਇਆ। "ਮੈਂ ਭਰਾ ਜੀ ਬੜੇ ਧਿਆਨ ਨਾਲ ਸੁਣ ਰਹੀ ਹਾਂ।" ਬਾਲੀ ਸੰਖੇਪ ਉੱਤਰ ਦੇ ਕੇ ਫਿਰ ਚੁੱਪ ਹੋ ਗਈ। "ਤੂੰ ਗੱਲ ਨੂੰ ਨਾ ਟਾਲ, ਸਿੱਧੀ ਤਰ੍ਹਾਂ ਜਵਾਬ ਦੇ।" ਭਰਪੂਰ ਨੇ ਕੁਰਸੀ ਉਸ ਦੇ ਹੋਰ ਲਾਗੇ ਕਰ ਲਈ। "ਮੈਂ ਇਸ ਦਾ ਕੀ ਉੱਤਰ ਦੇਵਾਂ? ਪਹਿਲੀ ਗੱਲ, ਤੁਸੀਂ ਮੇਰੇ ਨਾਲੋਂ ਵਧੇਰੇ ਜਾਣਦੇ ਹੋ।" ਚਰਨ ਨੇ ਉੱਤਰ ਦੇਣ ਦੇ ਇਰਾਦੇ ਨਾਲ ਆਖਣਾ ਸ਼ੁਰੂ ਕੀਤਾ, ਪਰ ਮਨੁੱਖ ਦੀ ਫ਼ਿਤਰਤ ਹੈ, ਜਿਸ ਰਾਹ 'ਤੇ ਉਹ ਚੱਲ ਰਿਹਾ ਹੋਵੇ, ਚਾਨਣ ਦੇ ਬਾਵਜੂਦ ਵੀ ਹਰ ਮੋੜ ਆ ਰਹੀ ਰਾਹੀ ਤੋਂ ਪੁੱਛਣ ਲਈ ਮਜਬੂਰ ਹੁੰਦਾ ਹੈ ਤੇ ਠੀਕ ਇਹ ਰਾਹ ਉਸ ਦੀ ਮੰਜ਼ਿਲ ਨੂੰ ਜਾ ਰਿਹਾ ਹੈ। ਚੱਲ ਤੂੰ ਇਸ ਤਰ੍ਹਾਂ ਹੀ ਸਮਝ ਲੈ ਤੇ ਅਗਾਂਹ ਤੁਰ।" ਭਰਪੂਰ ਨੇ ਹੁੰਗਾਰਾ ਭਰਦਿਆਂ ਚਰਨ ਨੂੰ ਤਿਲਕਣ ਤੋਂ ਰੋਕਿਆ। "ਸਮਝ ਲੈ ਨਹੀਂ, ਇਸ ਤਰ੍ਹਾਂ ਹੁੰਦਾ ਹੈ। ਮੇਰੇ ਖ਼ਿਆਲ ਵਿੱਚ ਇਹ ਸਵਾਲ ਵਧੇਰੇ ਜ਼ਾਤੀ ਹੈ। ਜਿੱਥੋਂ ਤੱਕ ਇਸ ਦੇ ਜ਼ਾਤੀ ਹੋਣ ਦਾ ਸੰਬੰਧ ਹੈ, ਉੱਥੋਂ ਤੱਕ ਸਭਾ ਇਸ ਬਾਰੇ ਖ਼ਾਮੋਸ਼ ਹੈ ਜਾਂ ਕੋਈ ਦਖ਼ਲ ਨਹੀਂ ਦਿੰਦੀ। ਬਾਕੀ ਰਿਹਾ ਪਿਆਰ ਦੀ ਅਹਿਮੀਅਤ ਦਾ ਸਵਾਲ। ਇਸ ਬਾਰੇ ਮੈਂ ਪਿਆਰ ਨੂੰ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਸਮਝਦਾ ਹਾਂ। ਪਿਆਰ ਕੁਦਰਤੀ ਜਜ਼ਬਾ ਹੈ, ਜਿਹੜਾ ਜ਼ਿੰਦਗੀ ਦੇ ਨਾਲ ਹੀ ਪੈਦਾ ਹੋਇਆ। ਜਿਸ-ਜਿਸ ਤਰ੍ਹਾਂ ਜ਼ਿੰਦਗੀ ਨੇ ਔਖੀਆਂ ਘਾਟੀਆਂ ਵਿੱਚ ਦੀ ਲੰਘਦਿਆਂ ਤਰੱਕੀ ਕੀਤੀ, ਉਸ ਤਰ੍ਹਾਂ ਪਿਆਰ ਵੀ ਆਪਣੀਆਂ ਵੱਖਰੀਆਂ ਸ਼ਕਲਾਂ ਵਿੱਚ ਨਿੱਖਰਦਾ ਆਇਆ। ਕਬੀਲਿਆਂ ਦੇ ਨਿਜ਼ਾਮ ਵਿੱਚ ਬਹਾਦਰੀ ਦਾ ਜੌਹਰ ਪਿਆਰ ਨੂੰ ਜਿੱਤਦਾ। ਗੁਲਾਮੀ ਦੇ ਯੁੱਗ ਵਿੱਚ ਪਿਆਰ ਜ਼ਬਰਦਸਤੀ ਦਾ ਸ਼ਿਕਾਰ ਹੋ ਕੇ ਗਿਆ ਅਥਵਾ ਕੁਦਰਤੀ ਜਜ਼ਬਾ ਵੀ ਗੁਲਾਮ ਬਣਾ ਲਿਆ। ਜਗੀਰਦਾਰੀ ਰੋਲ ਵਿੱਚ ਹੋਰ ਕੁਦਰਤੀ ਵਸੀਲਿਆਂ ਵਾਂਗ ਇਹ ਵੀ ਜ਼ਾਤੀ ਮਲਕੀਅਤ ਬਣਿਆ ਰਿਹਾ। ਅੱਜ ਦੇ ਸਮਾਜ ਵਿੱਚ ਇਹ ਇਸ ਦੀ ਦਬੀ-ਕੁਚਲੀ ਸ਼ਕਲ ਹੈ। ਪਰ ਪਿਆਰ ਕਦੇ ਜ਼ਿੰਦਗੀ ਤੋਂ ਵੱਖ ਨਹੀਂ ਹੁੰਦਾ। ਟ੍ਰੈਜਡੀ ਹੋਣ ਦੀ ਸੂਰਤ ਵਿੱਚ ਇਹ ਕਿਸੇ ਸ਼ਕਲ ਵਿੱਚ ਜਿੰਦਾ ਹੁੰਦਾ ਹੈ ਤੇ ਜ਼ਿੰਦਗੀ ਦਾ ਵਫ਼ਾਦਾਰ ਸਾਥੀ। ਮੁੱਕਦੀ ਗੱਲ, ਪਿਆਰ ਰੋਟੀ-ਕੱਪੜੇ ਪਿੱਛੋਂ ਜ਼ਿੰਦਗੀ ਦੀ ਬੁਨਿਆਦੀ ਜ਼ਰੂਰਤ ਹੈ।" ਚਰਨ ਨੇ ਥੋੜ੍ਹਾ ਸਾਹ ਲੈ ਕੇ ਫਿਰ ਕਹਿਣਾ ਸ਼ੁਰੂ ਕੀਤਾ, "ਹੁਣ ਰਹਿ ਗਿਆ ਪਿਆਰ ਦੀ ਕਾਮਯਾਬੀ ਦਾ ਸਵਾਲ, ਜਿਹੜਾ ਤੁਹਾਡੇ ਦਿਲ-ਦਿਮਾਗ਼ ਵਿੱਚ ਕੁਰਕਰੀ ਕਰ ਰਿਹਾ ਹੈ।" ਇੱਥੇ ਆ ਕੇ ਸਾਰੇ ਹੱਸ ਪਏ। ਚਰਨ ਉਹਨਾਂ ਦੇ ਦਿਲ ਦੀ ਕਹਿ ਗਿਆ। ਉਹਨਾਂ ਬੜੀ ਛੇਤੀ ਧਿਆਨ ਉਸ ਵੱਲ ਕਰ ਲਿਆ, ਕਿਉਂਕਿ ਚਰਨ ਉਸ ਵੇਲੇ ਉਹਨਾਂ ਦੇ ਜਜ਼ਬਾਤ ਦੇ ਹਰ ਪਹਿਲੂ ਤੋਂ ਤਰਜਮਾਨੀ ਕਰ ਰਿਹਾ ਹੈ। "ਮੇਰੇ ਖ਼ਿਆਲ ਵਿੱਚ ਕੋਈ ਪਿਆਰ ਓਨਾ ਚਿਰ ਕਾਮਯਾਬ ਨਹੀਂ ਹੋ ਸਕਦਾ, ਜਿੰਨਾ ਚਿਰ ਕੋਈ ਨਰੋਆ ਸਮਾਜ ਸਾਰਥਕ ਕੀਮਤਾਂ ਵਿੱਚ ਸਟੈਂਡ ਨਾ ਕਰ ਜਾਵੇ। ਹਰ ਸਮਾਜ ਬੁਨਿਆਦੀ ਤੌਰ 'ਤੇ ਪੈਦਾਵਾਰੀ ਤਾਕਤਾਂ ਤੋਂ ਤਬਦੀਲੀ ਵਜੂਦ ਵਿੱਚ ਲੈਂਦਾ ਹੈ। ਇਹ ਗੱਲ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ। ਇੱਕ ਨਿਜ਼ਾਮ ਸਮਾਜ ਨੂੰ ਮੰਦੇ ਤੋਂ ਚੰਗਾ ਤੇ ਚੰਗੇ ਤੋਂ ਚੰਗੇਰਾ ਹੋਣ ਲਈ ਤਾਕਤ ਨਾਲ ਸਹੂਲਤ ਵੀ ਦਿੰਦਾ ਹੈ। ਉਦੋਂ ਜਦੋਂ ਕਿ ਸਾਡਾ ਸਮਾਜ ਅੰਧ-ਵਿਸ਼ਵਾਸੀ ਧਰਮ ਤੇ ਜਗੀਰਦਾਰੀ ਦੀਆਂ ਆਪਸੀ ਕੀਮਤਾਂ ਵਿੱਚ ਜ਼ਬਰਦਸਤੀ ਬੰਨ੍ਹਿਆ ਪਿਆ ਹੈ। ਪਿਆਰ ਵਰਗੀ ਸੁਤੰਤਰ ਸਾਂਝ ਦਾ ਕਰਮ ਕੇਵਲ ਸੁਪਨਾ ਹੈ ਤੇ ਤੁਹਾਡੀ ਸੂਝ ਇਹਨਾਂ ਸਮਾਜੀ ਕੀਮਤਾਂ ਬਾਰੇ ਸਾਫ਼ ਹੈ। ਤਦ ਸੁਪਨਾ ਤੁਹਾਨੂੰ ਅੱਗੇ ਵਧਣ ਲਈ ਉਤਸ਼ਾਹ ਤੇ ਬਲ ਦੇ ਸਕਦਾ ਹੈ, ਜਿਸ ਨਾਲ ਤੁਸੀਂ ਜ਼ੋਰ ਢਗਾਣੇ ਲੱਗੇ ਬੰਨੇ ਨੂੰ ਤੋੜ ਸਕਦੇ ਹੋ, ਉਹ ਵੀ ਜਮਾਤੀ ਧਾਰੇ ਵਿੱਚ ਜੁੜ ਕੇ। ਹਰ ਜੋੜਾ ਜਿੰਨੀ ਵਾਰੀ ਵੀ ਆਪਣੇ ਤੌਰ 'ਤੇ ਸਮਾਜ ਨਾਲ ਲੜਦਾ ਰਿਹਾ, ਜ਼ਿੰਦਗੀ ਦਾ ਨਾਸ਼ ਹੀ ਕਰਦਾ ਰਿਹਾ। ਉਹਨਾਂ ਦੀਆਂ ਪਿਆਰ ਕਹਾਣੀਆਂ ਕਿੱਸਿਆਂ ਦੀ ਸ਼ਕਲ ਵਿੱਚ ਲੰਬੇ ਹਉਕੇ ਬਣ ਕੇ ਰਹਿ ਗਈਆਂ। ਹਮੇਸ਼ਾ ਦੁਸ਼ਮਣ ਸਿਰ ਸੱਟ ਮਾਰਨ ਦੀ ਥਾਂ ਉਸ ਦੇ ਪੈਰਾਂ ਦੀ ਮਿੱਟੀ ਕੱਢਣੀ ਚਾਹੀਦੀ ਹੈ।" ਚਰਨ ਨੇ ਕੁਰਸੀ ਨਾਲ ਢੋਅ ਲਾ ਕੇ ਸਿਰ ਪਿਛਾਂਹ ਸੁੱਟ ਲਿਆ। ਕੁੜੀਆਂ ਦਾ ਅਨੁਭਵ ਭਰਪੂਰ ਦੀ ਗੱਲਬਾਤ ਨੂੰ ਠੋਸ ਸੱਚਾਈ ਮੰਨ ਗਿਆ। ਉਹ ਉਹ ਹੈਰਾਨ ਸਨ ਕਿ ਚਰਨ ਇੰਨਾ ਕੁਝ ਕਾਲਜ ਤੋਂ ਦੂਰ ਕਿਵੇਂ ਸਿੱਖ ਗਿਆ। ਪਰ ਭਰਪੂਰ ਨੇ ਚਰਨ ਨੂੰ ਸੁਚੇਤ ਕਰਦਿਆਂ ਕਿਹਾ, "ਪਿਆਰ ਬਾਰੇ ਸਭਾ ਦਾ ਨਜ਼ਰੀਆ ਵਿੱਚ ਹੀ ਰਹਿ ਗਿਆ। ਤੈਨੂੰ ਕਿਹੜਾ ਆਉਂਦਾ ਨਹੀਂ, ਤੂੰ ਕਲੀਅਰ ਕਰ ਦੇ। ਮੈਂ ਜਾਣਾ ਵੀ ਏ, ਸਾਡੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਹੋ ਰਹੀ।" ਚਰਨ ਨੇ ਜਾਣ ਦਾ ਇਰਾਦਾ ਪ੍ਰਗਟ ਕਰ ਦਿੱਤਾ। "ਕੀ ਸਟੇਜ ਦੀ ਕਾਰਵਾਈ ਵਿੱਚ ਮੀਟਿੰਗ ਹੋ ਸਕਦੀ ਹੈ?" "ਸਟੇਜ ਤੋਂ ਵੱਖਰੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਹੋ ਰਹੀ ਹੈ। ਉਸ ਵਿੱਚ ਮੈਨੂੰ ਇੱਕ ਨਵੀਂ ਜ਼ਿੰਮੇਵਾਰੀ ਪਾ ਰਹੇ ਹੈ।" "ਉਹ ਕੀ?" ਭਰਪੂਰ ਨੇ ਚਿੰਤਤ ਹੁੰਦਿਆਂ ਪੁੱਛਿਆ। "ਪ੍ਰਧਾਨ ਸਾਹਿਬ ਆਖਦੇ ਹਨ, ਇਲਾਕੇ ਦੇ ਸਾਰੇ ਮੁਜ਼ਾਰੇ ਪਿੰਡਾਂ ਵਿੱਚ ਆਪਣੇ ਪਿੰਡ ਵਾਂਗ ਡਿਫੈਂਸ ਕਮੇਟੀਆਂ ਬਣਾਈਆਂ ਜਾਣ। ਸਾਡੇ ਪਿੰਡ ਦਾ ਪਿਛਲੇ ਸਾਲ ਦਾ ਤਜਰਬਾ ਕਾਮਯਾਬ ਰਿਹਾ ਸੀ।" "ਤੈਨੂੰ ਹੋਰ ਕੀ ਚਾਹੀਦਾ ਜਦੋਂ ਪ੍ਰਧਾਨ ਸਾਹਿਬ ਇੰਨੀ ਵੱਡੀ ਜ਼ਿੰਮੇਵਾਰੀ ਸੌਂਪ ਰਹੇ ਹੈ?" "ਆਪਣੇ ਆਪ ਨੂੰ ਜ਼ਿੰਮੇਵਾਰੀ ਨਿਭਾ ਸਕਣ ਬਾਰੇ ਵੀ ਤੁਲਣਾ ਚਾਹੀਦਾ ਹੈ।" "ਓਏ, ਸਾਡਾ ਹੀਰੋ ਹਰ ਜ਼ਿੰਮੇਵਾਰੀ ਨਿਭਾ ਸਕਦਾ ਏ।" ਭਰਪੂਰ ਨੇ ਪ੍ਰਸੰਨਤਾ ਵਿੱਚ ਚੌੜੇ ਹੋ ਕੇ ਆਖਿਆ। "ਝੂਠੀ ਤਾਰੀਫ਼ ਦੀ ਲੋੜ ਨਹੀਂ। ਅੱਛਾ, ਤੁਹਾਡੀ ਤਾਂ ਫਿਰ ਮੀਟਿੰਗ ਸ਼ੁਰੂ ਹੋ ਜਾਣੀ ਏ ਤੇ ਸਵਾਲ ਵਿੱਚ ਹੀ ਰਹਿ ਜਾਣਾ ਏ।" ਸ਼ੀਲਾ ਦਾ ਉਤਸ਼ਾਹ ਜਾਣਨ ਲਈ ਕਾਹਲਾ ਸੀ। "ਸਾਡੇ ਲਈ ਇਹ ਸਟੱਡੀ ਸਰਕਲ ਤੋਂ ਘੱਟ ਨਹੀਂ ਹੋਵੇਗਾ।" "ਹਾਂ ਹਾਂ, ਜ਼ਰੂਰ ਮੁਕਾ ਛੱਡ।" ਭਰਪੂਰ ਨੇ ਇਸ ਤਰ੍ਹਾਂ ਤਾਕੀਦ ਕੀਤੀ ਕਿ ਚਰਨ ਮਜਬੂਰ ਹੋ ਗਿਆ। "ਮੈਂ ਘੱਟ ਤਾਲੀਮ ਵਾਲਾ ਤੁਹਾਨੂੰ ਦਿਸਦਾ ਹਾਂ, ਉਂਜ ਸੰਗਦਾ ਵੀ ਹਾਂ।" "ਭਰਾ ਜੀ, ਤੈਨੂੰ ਵੀ ਸੰਗ ਆ ਜਾਂਦੀ ਹੈ?" ਬਾਲੀ ਪਹਿਲੀ ਵਾਰੀ ਕੁਝ ਬੋਲੀ ਤੇ ਮੁਸਕਰਾਈ। "ਹਾਂ, ਸੰਗ ਸਾਡੀ ਫਿਤਰਤ ਦੀ ਵਿਰਾਸਤ ਹੈ। ਇਹ ਠੀਕ ਹੈ, ਹਰ ਸਾਥੀ ਸੁਲਝਿਆ ਹੋਇਆ ਇਨਸਾਨ ਹੁੰਦਾ ਹੈ, ਪਰ ਕੁਦਰਤੀ ਜਜ਼ਬੇ ਕਿਸੇ ਦੀ ਸਿਆਣਪ ਨਾਲ ਖ਼ਤਮ ਨਹੀਂ ਹੋ ਜਾਂਦੇ। ਆਪਣੀ ਠੀਕ ਥਾਂ ਪਛਾਣ ਲੈਂਦੇ ਹਨ।" ਚਰਨ ਨੂੰ ਉੱਤਰ ਪ੍ਰਸ਼ਨਾਂ ਵਿੱਚ ਵੀ ਬੜਾ ਸੁਆਦ ਆ ਰਿਹਾ ਸੀ। ਕਦੇ ਮਹੀਨਿਆਂ ਪਿੱਛੋਂ ਇੱਕ ਅੱਧਾ ਸਵਾਲ ਕੋਈ ਉਸ ਤੋਂ ਪੁੱਛਿਆ ਕਰਦਾ ਸੀ, ਪਰ ਅੱਜ ਸਵਾਲਾਂ ਦੀਆਂ ਲਹਿਰਾਂ ਉਸ ਦੇ ਦਿਲ-ਦਿਮਾਗ਼ ਦੇ ਕਿਨਾਰੇ ਬੋਚ-ਬੋਚ ਸ਼ਾਂਤ ਕਰ ਰਹੇ ਸਨ। ਗੱਲਾਂ-ਗੱਲਾਂ 'ਚ ਹੋਰ ਟਾਪਿਕ ਛਿੜ ਪੈਂਦਾ ਏ। "ਚਰਨ ਭਾਅ ਜੀ, ਤੁਸੀਂ ਦੱਸੋ ਵੀ।" ਸ਼ੀਲਾ ਦੇ ਭਰਵੱਟਿਆਂ ਵਿਚਕਾਰ ਨਿੱਕੀਆਂ-ਨਿੱਕੀਆਂ ਰੇਖਾਵਾਂ ਸੁੰਕੜ ਗਈਆਂ, ਜਿਨ੍ਹਾਂ ਉਸ ਦੇ ਮਿੱਠੇ ਸਾਂਵਲੇ ਹੁਸਨ ਨੂੰ ਨਾਜ਼ਾਂ ਦੇ ਲੋਹੜ ਦਾ ਧੱਕਾ ਮਾਰ ਦਿੱਤਾ। ਚਰਨ ਭਰਪੂਰ ਬਾਰੇ ਰਿਸਕ ਦਾ ਜਜ਼ਬਾ ਅੰਦਰੇ ਅੰਦਰ ਪੀ ਗਿਆ। "ਲਓ ਸੁਣੋ। ਪਿਆਰ ਬਾਰੇ ਸਭਾ ਦਾ ਨਜ਼ਰੀਆ ਹਰ ਵਰਕਰ ਅਤੇ ਹਮਦਰਦ ਤੋਂ ਮਜਬੂਰ ਡਿਸਪਲਿਨ ਦੀ ਮੰਗ ਕਰਦਾ ਹੈ। ਸਭਾ ਸਮਾਜ ਦੀਆਂ ਚਾਲੂ ਰੀਤਾਂ ਦੀ ਓਨਾ ਚਿਰ ਵਿਰੋਧਤਾ ਨਹੀਂ ਕਰਦੀ, ਜਿੰਨਾ ਚਿਰ ਨਿਜ਼ਾਮ ਦੀ ਵਾਗਡੋਰ ਮੁਕੰਮਲ ਤੌਰ 'ਤੇ ਹੱਥ ਵਿੱਚ ਨਾ ਆ ਜਾਵੇ। ਉਸ ਪ੍ਰਚਲਿਤ ਰਸਮਾਂ ਉਸ ਨੂੰ ਉਸ ਦੀਆਂ ਸਥਾਨਕ ਹਾਲਾਤਾਂ ਵਿੱਚ ਅਹਿਮੀਅਤ ਦੇਣ ਲਈ ਕਿਸੇ ਹੱਦ ਤੱਕ ਮਜਬੂਰ ਹੁੰਦੀਆਂ ਹਨ, ਪਰ ਕੋਈ ਜੋੜਾ ਜੋ ਆਪਣੇ ਆਰਥਿਕ ਮਸਲੇ ਨੂੰ ਹੱਲ ਕਰ ਲਵੇ, ਉਸ ਦੀ ਵੀ ਕਿਸੇ ਖਾਸ ਹਾਲਤ ਵਿੱਚ ਸਹਾਇਤਾ ਕੀਤੀ ਜਾ ਸਕਦੀ ਹੈ। ਇਹ ਤੇ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਆਮ ਤੌਰ 'ਤੇ ਸਿਧਾਂਤਕ ਸੂਝ ਨਹੀਂ ਰੱਖਦੇ।
ਇਸ ਲਈ ਆਮ ਲੋਕਾਂ ਦੀਆਂ ਰੁਚੀਆਂ ਦਾ ਸਤਿਕਾਰ ਕਰਦਿਆਂ ਹੋਇਆਂ ਸਭਾ ਆਪਣੇ ਬੰਦਿਆਂ ਨੂੰ ਖੁੱਲ੍ਹੀ ਛੁੱਟੀ ਨਹੀਂ ਦੇ ਸਕਦੀ। ਹਰ ਵਰਕਰ ਪ੍ਰੇਮੀ ਨੂੰ ਮਜਬੂਰਨ ਆਪਣੇ ਅਰਮਾਨਾਂ ਨੂੰ ਰੋਕਣਾ ਪੈਂਦਾ ਹੈ, ਸਵਾਏ ਇੱਕ ਸਾਥੀ ਦੀ ਖੁਸ਼ੀ ਲਈ ਜਿਹੜੀ ਕਿ ਵਿਪਰੀਤ ਕਦਰਾਂ ਕਾਰਨ ਹਾਲਾਤ ਵਿੱਚ ਚਿਰ ਸਥਾਈ ਨਹੀਂ ਹੁੰਦੀ। ਇਨਕਲਾਬ ਦੇ ਧਾਰੇ ਨੂੰ ਰੋਕਣ ਤੇ ਦਾਗੀ ਕਰਨ ਦੀ ਵੀ ਕਦੇ ਵੀ ਮਹਾਨ ਗਲਤੀ ਨਹੀਂ ਕਰ ਸਕਦੀ, ਕਿਉਂਕਿ ਲੋਕ ਇਨਕਲਾਬ ਵਿੱਚ ਹਜ਼ਾਰਾਂ ਲੱਖਾਂ ਨਹੀਂ, ਸਗੋਂ ਕਰੋੜਾਂ ਸਾਥੀਆਂ ਦੀ ਖੁਸ਼ੀ ਸਾਹਮਣੇ ਹੁੰਦੀ ਹੈ। ਸਭਾ ਡਿਸਪਲਿਨ ਅਮਲ ਵਿੱਚ ਸੂਝ ਦੇ ਵਿਕਾਸ ਧਾਰੇ ਦਾ ਨਾਂ ਹੈ। ਚਰਨ ਨੇ ਦੇਖਿਆ, ਸੰਜੀਦਾ ਬਲਵਿੰਦਰ ਦੇ ਚਿਹਰੇ 'ਤੇ ਫਿਕਰ ਦੀ ਪਰਛਾਈ ਆ ਗਈ। ਚਰਨ ਨੇ ਅਨੁਮਾਨ ਲਾਇਆ, ਇਹ ਕੁੜੀ ਵੀ ਕਿਤੇ ਮਰ ਚੁੱਕੀ ਹੈ। ਸਾਰਿਆਂ 'ਤੇ ਖਾਮੋਸ਼ੀ ਨਾਲ ਗੰਭੀਰਤਾ ਵੀ ਛਾ ਗਈ। ਉਹ ਆਪਣੇ-ਆਪਣੇ ਥਾਂ ਵਾਰੇ-ਵਾਰੇ ਸੂਝ ਦੇ ਸ਼ੀਸ਼ੇ ਵਿੱਚ ਜ਼ਿੰਦਗੀ ਨੂੰ ਤੱਕਣ ਲੱਗ ਪਏ। ਭਰਪੂਰ ਨੇ ਜਾਣਿਆ, ਚਰਨ ਨੇ ਉਸ ਦੇ ਗਿਆਨ ਨਾਲੋਂ ਕਈ ਵਾਧੇ ਵਾਲੀਆਂ ਗੱਲਾਂ ਕਹੀਆਂ ਸਨ, ਜਿਹੜੀਆਂ ਕਿ ਡਿਸਪਲਿਨ ਅਤੇ ਅਮਲ ਵਿੱਚੋਂ ਹੀ ਧਾਰਨ ਕੀਤੀਆਂ ਜਾ ਸਕਦੀਆਂ ਹਨ। ਬਾਲੀ ਝਿਜਕਦਿਆਂ ਬੋਲੀ, "ਜੇ ਕੋਈ ਆਮ ਕੁੜੀ-ਮੁੰਡਾ ਸਮਾਜ ਦੇ ਬੰਧਨ ਤੋੜ ਕੇ ਇੱਕ ਦੂਜੇ ਨਾਲ ਜੁੜ ਜਾਣ?" ਚਰਨ ਨੇ ਕੁੜੀ ਦੀ ਜ਼ਿਹਨ ਤੋਂ ਦਿਲ ਤੱਕ ਉਤਰਦਿਆਂ ਸਮਝਣ ਦਾ ਯਤਨ ਕੀਤਾ। ਇਸ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਆ ਪਿਆ ਹੈ। ਉਸ ਦੇ ਸਵਾਲਾਂ ਨੂੰ ਅਹਿਮੀਅਤ ਦਿੰਦਿਆਂ ਆਖਿਆ, "ਆਮ ਕੁੜੀ-ਮੁੰਡੇ ਕਰਕੇ ਅਸੀਂ ਇਸ ਸਵਾਲ ਦਾ ਸਭਾ ਤੋਂ ਵੱਖਰਿਆਂ ਕੇਵਲ ਸਮਾਜੀ ਲੀਹਾਂ ਦੇ ਆਧਾਰ 'ਤੇ ਹੀ ਨਿਰਣਾ ਕਰਾਂਗੇ। ਸਮਾਜੀ ਬੰਧਨ ਤੋੜਨ ਤੋਂ ਭਾਵ ਮਾਪਿਆਂ ਦੇ ਖ਼ਿਲਾਫ਼ ਬਗਾਵਤ ਹੈ। ਅਸਲ ਸਵਾਲ ਇਸ ਤਰ੍ਹਾਂ ਹੈ ਕਿ ਮਾਪਿਆਂ ਦੀ ਰਾਏ ਦੇ ਖ਼ਿਲਾਫ਼ ਕੋਈ ਪ੍ਰੀਤ ਵਿਆਹ ਕਾਮਯਾਬ ਹੋ ਸਕਦਾ ਹੈ ਜਾਂ ਨਹੀਂ? ਮੇਰਾ ਜਵਾਬ 90% ਨਾਂਹ ਵਿੱਚ ਹੈ। 10% ਉਸ ਸੂਰਤ ਵਿੱਚ ਹੀ ਕਾਮਯਾਬ ਹੋ ਸਕਦੇ ਹਨ ਜਦੋਂ ਕਿ ਉਹ ਆਰਥਿਕ ਲੋੜਾਂ ਲਈ ਕਿਸੇ ਦੇ ਆਜ਼ੀ ਨਾ ਹੋਣ। ਉਹਨਾਂ ਹਾਲਾਤਾਂ ਵਿੱਚ ਕਾਮਯਾਬੀ ਸਮਾਜ ਦੇ ਚਿੱਬੇ ਮੂੰਹ 'ਤੇ ਇੱਕ ਜ਼ਬਰਦਸਤ ਥੱਪੜ ਵੀ ਹੋਵੇਗੀ। ਪਰ ਅਜਿਹਾ ਬਹੁਤ ਘੱਟ ਹਾਲਾਤਾਂ ਵਿੱਚ ਹੁੰਦਾ ਹੈ। ਸੁਸਾਇਟੀ ਵਿੱਚ ਉਹਨਾਂ ਦਾ ਸਤਿਕਾਰ ਘੱਟ ਹੁੰਦਾ ਹੈ। ਦੋ ਸ਼ਰੀਫ਼ ਇਨਸਾਨ ਬਦਮਾਸ਼ ਹੋਣ ਦੀ ਹੱਦ ਤੱਕ ਬਦਨਾਮ ਹੋ ਜਾਂਦੇ ਹਨ। ਪ੍ਰੀਤ ਵਿਆਹ ਦੇ ਕੁਝ ਸਾਲਾਂ ਬਾਅਦ ਹੀ ਆਰਥਿਕ ਗਰਾਊਂਡ ਵਿੱਚੋਂ ਤਲਖ਼ੀਆਂ ਉੱਭਰਨੀਆਂ ਸ਼ੁਰੂ ਹੋ ਜਾਂਦੀਆਂ। ਬੱਚੇ ਹੋਣ ਦੀ ਸੂਰਤ ਵਿੱਚ ਵਿਰੋਧ ਹੋਰ ਵੀ ਵਧ ਜਾਂਦਾ ਹੈ ਅਤੇ ਪ੍ਰੀਤ ਵਿਆਹ ਹਾਸੋਹੀਣੀ ਸ਼ੁਗਲ ਬਣ ਕੇ ਰਹਿ ਜਾਂਦਾ ਹੈ। ਪੱਛਮ ਜਿਹੇ ਆਜ਼ਾਦ ਲੋਕਾਂ ਦੀ ਮਿਸਾਲ ਨਾਲ ਇਹ ਗੱਲ ਹੋਰ ਵੀ ਸਾਫ਼ ਹੋ ਜਾਂਦੀ ਹੈ। ਜਿਨ੍ਹਾਂ ਦੇਸ਼ਾਂ ਵਿੱਚ ਸਰਮਾਏਦਾਰੀ ਨਿਜ਼ਾਮ ਕਾਇਮ ਹੈ, ਉੱਥੇ ਰੁਜ਼ਗਾਰ ਦੀ ਕੋਈ ਗਾਰੰਟੀ ਨਹੀਂ। ਇਸੇ ਕਰਕੇ ਮਨਪਸੰਦ ਸਾਥੀ ਚੁਣ ਲੈਣ ਦੇ ਬਾਵਜੂਦ ਵੀ 80% ਤਲਾਕ ਹੋ ਜਾਂਦੇ ਹਨ। ਇਸ ਦੇ ਉਲਟ ਸੋਸ਼ਲਿਸਟ ਦੇਸ਼ਾਂ ਵਿੱਚ ਆਰਥਿਕ ਤੰਗੀ ਦਾ ਨਾਂ-ਨਿਸ਼ਾਨ ਤੱਕ ਨਹੀਂ।
ਇਹੋ ਕਾਰਨ ਹੈ ਕਿ ਉੱਥੇ ਮਨਪਸੰਦ ਸਾਥੀ ਚੁਣ ਲੈਣ ਪਿੱਛੋਂ ਤਲਾਕ ਅਚੰਭਾ ਹੋ ਕੇ ਰਹਿ ਗਿਆ। ਚਰਨ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਬਾਲੀ ਦੇ ਬਲਬਲਿਆਂ ਨੂੰ ਜ਼ਬਰਦਸਤ ਧੱਕਾ ਲੱਗਿਆ ਹੋਵੇ। ਉਸ ਦਾ ਅਨੁਮਾਨ ਵਿਸ਼ਵਾਸ ਬਣ ਗਿਆ, ਬਾਲੀ ਜ਼ਰੂਰ ਰਾਜ ਬਣੇਗੀ। ਇਸ ਤੋਂ ਪਿੱਛੋਂ ਉਹਦੇ ਜ਼ਿਹਨ ਵਿੱਚ ਹਜ਼ਾਰਾਂ ਬਾਲੀਆਂ ਤੇ ਲੱਖਾਂ ਰਾਜਾਂ ਤੜਫ਼ ਉੱਠੀਆਂ, ਕੁਰਲਾ ਪਈਆਂ। ਬਾਲੀ ਦੀ ਅਚਾਨਕ ਪੁੱਛ ਨਾਲ ਉਹ ਝੰਜੋੜਿਆ ਗਿਆ। ਹਿੰਦੁਸਤਾਨ ਵਿੱਚ ਤਾਂ ਪਿਆਰ ਹਉਕਿਆਂ ਮਜਬੂਰੀਆਂ ਦਾ ਨਾਂ ਹੀ ਰਹਿ ਗਿਆ। ਕੁੜੀ ਦੇ ਸ਼ਬਦਾਂ ਵਿੱਚ ਜ਼ਿੰਦਗੀ ਦੀ ਹਾਰ ਪ੍ਰਤੱਖ ਝਲਕ ਪਈ। ਚਰਨ ਨੇ ਜਾਣ ਲਿਆ ਸੀ ਕੁੜੀ ਨੇ ਕਿੰਨੇ ਹਉਕਿਆਂ ਨੂੰ ਆਪਣੇ ਜ਼ਬਤ ਵਿੱਚ ਪੀ ਲਿਆ। ਹਾਂ ਭੈਣ, ਜਿੰਨਾ ਚਿਰ ਵਰਤਮਾਨ ਸਮਾਜ ਕਾਇਮ ਹੈ, ਪਰ ਸਾਰੀਆਂ ਮੁਸ਼ਕਲਾਂ ਦਾ ਹੱਲ ਲੋਕ ਇਨਕਲਾਬ ਹੈ। ਚਰਨ ਇੱਕਦਮ ਉੱਠ ਕੇ ਖਲੋ ਗਿਆ। ਮੈਨੂੰ ਜਾਣਾ ਚਾਹੀਦਾ, ਬੜਾ ਟਾਈਮ ਹੋ ਗਿਆ। ਉਹ ਮੀਟਿੰਗ ਵਿੱਚ ਮੈਨੂੰ ਉਡੀਕਦੇ ਹੋਣਗੇ। ਉਸ ਭਰਪੂਰ ਦੀਆਂ ਨਾਸਾਂ ਨੂੰ ਛੇੜਦਿਆਂ ਕਿਹਾ, ਤੁਸੀਂ ਵੀ ਚੱਲੋ ਪੰਡਾਲ ਵਿੱਚ, ਇੱਥੇ ਕੀ ਮੱਖੀਆਂ ਮਾਰੋਗੇ? ਏ ਭਾਅ ਜੀ, ਤੁਸੀਂ ਸਾਨੂੰ ਮੱਖੀਆਂ ਮਾਰਨ ਜੋਗੇ ਛੱਡਿਆ ਹੀ ਕਦੋਂ ਹੈ? ਤੇਜੀ ਦੀ ਗੱਲ 'ਤੇ ਸਾਰੇ ਹੱਸਣ ਲਈ ਮਜਬੂਰ ਹੋ ਗਏ। ਧੰਨਵਾਦ।